कृपा आपकी झोली हम।
निराली, मुझको यहाँ खींच लाई, ओहो, मुझको यहाँ खींच लाई।
सफल हो गई है जिंदगी मैया, लगी आज तो है किनारे पे नैया। सफल हो गई है जिंदगी मैया, लगी आज तो है किनारे पे नैया। सब कुछ चरण में करता हूँ अर्पण, पतवार तुम ही, तुम ही हो खिवैया। पावन हुए हमारे नयन, हमें मिल गए तुम्हारे चरण। किस्मत हमारी जगाई, खुशी आज कितनी समाई, ओहो, खुशी आज कितनी समाई। माँ हो गया हूँ धन्य मैं, दर्शन हुए तुम्हारे। माँ हो गया हूँ धन्य मैं, दर्शन हुए तुम्हारे। कैसे बताऊँ हृदय में, खुशी आज कितनी समाई, ओहो, खुशी आज कितनी समाई।
सूर्यवंश के तुम सूर्य हो रोशन, गौरव तुम्हारा ऊंचा है राजन। सूर्यवंश के तुम सूर्य हो रोशन, गौरव तुम्हारा ऊंचा है राजन। मांगोगे जो भी वही तुमको देंगे, खाली न जाते कभी देव दर्शन। वरदान क्या दें तुम्हें, इच्छा हो जो बताओ हमें। लगन तुमने अद्भुत दिखाई, मुझको यहाँ खींच लाई। ओ मुझको यहाँ खींच लाई। हे वत्स खुश हूँ तुमसे मैं, धरती के देव हो तुम। हे वत्स खुश हूँ तुमसे मैं, धरती के देव हो तुम। भक्ति तुम्हारी निराली, मुझको यहाँ खींच लाई। ओ मुझको यहाँ खींच लाई।
धर्म शक्ति जीते, अधर्म हारे, झूमे खुशी।
ਇਹ ਸਾਡੇ ਅੱਗਰਵਾਲ ਸਮਾਜ ਦੇ ਭਰਾਵਾਂ ਨੂੰ ਬੇਨਤੀ ਕਰਦਾ, ਘੱਟੋ ਘੱਟ ਜਦੋਂ ਇਸ ਤਰ੍ਹਾਂ ਦਾ ਧਾਰਮਿਕ ਪ੍ਰੋਗਰਾਮ ਸਾਰੇ ਹੈਗੇ ਤਾਂ ਉੱਥੇ ਇੱਕ ਹੋ
ਬੱਚੇ, ਸਾਹਮਣੇ ਦੇਖੋ ਬੱਚਿਓ।
ਅੱਗਰਵਾਲ ਸਭਾ ਦੇ ਵਿੱਚ ਤਰਸੇਮ ਰਾਜ ਪ੍ਰਧਾਨ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਟੇਜ ਤੇ ਆ ਕੇ ਬੋਹਾ ਵਾਲੇ ਜੀ ਆਪਣੇ, ਜਿਨ੍ਹਾਂ ਦੇ ਬੋਹਾ ਦੇ ਨਾਮ ਲਿਖੇ ਪਏ ਨੇ, ਬੋਹਾ ਵਾਲੇ ਚੱਕ ਲਿਓ ਲਾਦੇ ਨੇ। ਪੁਨੀਤ ਗੋਇਲ ਜੀ, ਪੁਨੀਤ ਗੋਇਲ। ਪੁਨੀਤ।
ਬੁਢਲਾਡਾ ਅੱਗਰਵਾਲ ਸਭਾ ਵੱਲੋਂ ਇਹ ਪਰਿਵਾਰਕ ਮਿਲਣੀ ਕਰਵਾਈ ਗਈ ਹੈ। ਬੜਾ ਇੱਕ ਚੰਗਾ ਉਪਰਾਲਾ ਹੈ ਔਰ ਇਸ ਨਾਲ ਸਮਾਜ ਦੇ ਸਾਰੇ ਲੋਕ ਬੈਠ ਕੇ ਇੱਕ ਦੂਜੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਆ, ਪਰਿਵਾਰ ਮਿਲਦੇ ਆ, ਆਪਣੇ ਦੁੱਖ ਸੁੱਖ, ਆਪਣੀਆਂ ਤਕਲੀਫਾਂ, ਆਪਣੇ ਆਉਣ ਵਾਲੇ ਸਮੇਂ ਬਾਰੇ ਵਿਚਾਰ ਕਰਦੇ ਆ। ਔਰ ਜਿੱਥੋਂ ਤੱਕ ਕੁਰੀਤੀਆਂ ਦੀ ਗੱਲ ਹੈ, ਹਰ ਇੱਕ ਸਮਾਜ 'ਚ ਕੁਰੀਤੀਆਂ ਹੈਗੀਆਂ ਔਰ ਉਹਨਾਂ ਕੁਰੀਤੀਆਂ ਨੂੰ ਹੀ ਤਾਂ ਹੀ ਦੂਰ ਕੀਤਾ ਜਾ ਸਕਦਾ ਜੇ ਰਲ ਮਿਲ ਕੇ ਆਪਾਂ ਉਹਨਾਂ ਤੇ ਵਿਚਾਰ ਕਰਾਂਗੇ। ਸੋ ਕੁਰੀਤੀਆਂ ਨੂੰ ਦੂਰ ਕਰਨ ਦਾ ਵੀ ਤਰੀਕਾ ਇਹੀ ਹੈ ਕਿ ਆਪਾਂ ਇੱਕ ਦੂਜੇ ਨੂੰ ਮਿਲਦੇ ਰਹੀਏ ਔਰ ਉਹ ਮਿਲਣੀਆਂ ਕਰੀਏ ਔਰ ਉਹਨਾਂ ਦੇ ਵਿੱਚੋਂ ਹੀ ਕੁਰੀਤੀਆਂ ਨਿਕਲ ਕੇ ਆਉਂਦੀਆਂ ਨੇ, ਕਿਉਂਕਿ ਕੋਈ ਵੀ ਸਮਾਜ ਹੈ ਜਿਹੜਾ ਉਹ ਸੰਪੂਰਨ ਨਹੀਂ ਹੁੰਦਾ। ਪਰ ਮੈਂ ਅੱਗਰਵਾਲ ਸਮਾਜ ਬਾਰੇ ਗੱਲ ਕਰਨਾ ਚਾਹੂੰਗਾ ਕਿ ਇੱਕ ਬੜਾ ਸੰਪੰਨ ਸਮਾਜ ਹੈ ਜਿਹੜਾ ਕਿ ਦਾਨ ਦੇਣ ਵਿੱਚ, ਲੋਕਾਂ ਨੂੰ ਰੁਜ਼ਗਾਰ ਦੇਣ ਵਿੱਚ ਔਰ ਆਪਣਾ ਵਪਾਰ ਵਧਾਉਣ 'ਚ ਜਿੱਥੇ ਬਹੁਤ ਇੱਕ ਸਮਾਜ ਨੂੰ, ਦੇਸ਼ ਨੂੰ ਵੱਡੀ ਦੇਣ ਹੈ, ਉੱਥੇ ਭਾਵੇਂ ਉਹ ਗਊਸ਼ਾਲਾ ਨੂੰ ਦਾਨ ਦੇਣਾ ਹੋਵੇ, ਭਾਵੇਂ ਦੇਸ਼ ਦਾ ਸਭ ਤੋਂ ਵੱਧ ਟੈਕਸ ਭਰਨਾ ਹੋਵੇ, ਉਹਦੇ 'ਚ ਵੀ ਅੱਗਰਵਾਲ ਸਮਾਜ ਹਮੇਸ਼ਾ ਮੋਹਰੀ ਰਹਿੰਦਾ। ਔਰ ਮੈਨੂੰ ਪੂਰਨ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਸਮਾਜ ਹੋਰ ਅੱਗੇ ਵੱਧ ਕੇ ਜਿਹੜੀਆਂ ਸਾਡੀਆਂ ਸਮਾਜਿਕ ਲੋੜਾਂ ਨੇ, ਸਾਡੀਆਂ ਜਿਹੜੀਆਂ ਧਾਰਮਿਕ ਲੋੜਾਂ ਨੇ, ਜਿਹੜੀਆਂ ਸਾਡੀਆਂ ਈਵਨ ਰਾਜਨੀਤਿਕ ਦੇ ਖੇਤਰ ਵਿੱਚ ਵੀ ਹੋਰ ਅੱਗੇ ਵੱਧ ਕੇ ਕੰਮ ਕਰੂਗਾ। ਔਰ ਸਾਡੇ ਮਹਾਰਾਜਾ ਅਗਰਸੈਨ ਜੀ ਨੇ ਜਿਹੜਾ ਰਸਤਾ ਸਮਾਜਵਾਦ ਦਾ ਦਿਖਾਇਆ, ਉਹ 'ਤੇ ਅਸੀਂ ਹੋਰ ਵਧੀਆ ਤਰੀਕੇ ਨਾਲ ਕੰਮ ਕਰ ਸਕਦੇ ਹਾਂ।
ਤੁਸੀਂ ਗੱਲ ਕੀਤੀ ਹੈ ਰਾਜਨੀਤਿਕ ਤੌਰ ਤੇ ਅੱਗਰਵਾਲ ਸਮਾਜ ਇੱਥੇ ਮਜ਼ਬੂਤ ਨਹੀਂ ਹੈਗਾ, ਉਹਨੂੰ ਮਜ਼ਬੂਤੀ ਲਈ ਕੀ ਕਰ ਸਕਦਾ?
ਨਹੀਂ, ਮੈਂ ਇਹ ਨਹੀਂ ਕਿਹਾ ਮਜ਼ਬੂਤ ਨਹੀਂ ਹੈਗਾ, ਮੈਂ ਇਹ ਕਿਹਾ ਵੀ ਹੋਰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਮਜ਼ਬੂਤ ਹੈ, ਸਾਡੇ ਬਹੁਤ ਸਾਰੇ ਵੱਡੇ ਲੀਡਰ, ਸਾਡੇ ਖੁਦ ਦੇ ਲੀਡਰ ਜਿਹੜੇ ਅਰਵਿੰਦ ਕੇਜਰੀਵਾਲ ਜੀ, ਉਹ ਖੁਦ ਅੱਗਰਵਾਲ ਸਮਾਜ ਚੋਂ ਨੇ। ਸਾਡੇ 4 MLA ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ, ਉਹ ਅੱਗਰਵਾਲ ਸਮਾਜ ਦੇ ਨੇ। ਐਸਾ ਕੋਈ ਗੱਲ ਨਹੀਂ ਹੈ, ਪਰ ਹੋਰ ਜਿਸ ਤਰੀਕੇ ਨਾਲ ਸਾਡੀ ਆਰਥਿਕ ਹਿੱਸੇਦਾਰੀ ਹੈ, ਉਸ ਨਾਲ ਰਾਜਨੀਤਿਕ ਹਿੱਸੇਦਾਰੀ ਹੋਰ ਜ਼ਿਆਦਾ ਵੱਧ ਸਕਦੀ ਹੈ, ਪਰ ਉਹਦੇ ਲਈ ਥੋੜ੍ਹਾ ਹੋਰ ਹੰਭਲਾ ਮਾਰਨਾ ਪਊ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਆਪਣੀ ਆਰਥਿਕ ਹਿੱਸੇਦਾਰੀ ਹੈ, ਆਪਾਂ ਵਪਾਰ ਅਗਰਵਾਲ ਭਾਈਚਾਰਾ ਹੀ ਜ਼ਿਆਦਾ ਕਰਦਾ ਹੈ, ਗਵਰਨਮੈਂਟ ਨੂੰ ਬਹੁਤ ਟੈਕਸ ਭਰਦਾ, ਸਭ ਕੁਝ ਦਿੰਦਾ ਹੈ, ਲੇਕਿਨ ਫਿਰ ਵੀ ਉਸ ਨੂੰ ਚੋਰ ਦੀ ਨਿਗਾਹ ਨਾਲ ਦੇਖਿਆ ਜਾਂਦਾ ਵੀ ਅਗਰਵਾਲ ਭਾਈਚਾਰਾ ਜ਼ਿਆਦਾ ਚੋਰੀ ਕਰਦਾ ਟੈਕਸ ਦੀ। ਉਹਨੂੰ ਕੀ?
ਨਹੀਂ, ਦੇਖੋ, ਹਰ ਇੱਕ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ, ਨਾ ਹੀ ਕੋਈ ਉਸ ਤਰ੍ਹਾਂ ਦੀ ਭਾਵਨਾ ਨਾਲ ਦੇਖਿਆ ਜਾਂਦਾ। ਜਿਹੜੇ ਕੋਈ ਟੈਕਸ ਭਰਦੇ ਨੇ, ਦਾਨ ਦਿੰਦੇ ਨੇ, ਉਹਨਾਂ ਨੂੰ ਬਹੁਤ ਸਾਰੇ ਵੱਡੇ ਪਲੇਟਫਾਰਮ 'ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਉਹਨਾਂ ਨੂੰ ਉਹ ਮਾਣ ਇੱਜ਼ਤ ਦਿੱਤਾ ਜਾਂਦਾ। ਔਰ ਸਾਡੇ ਸਰਕਾਰ ਨੇ ਤਾਂ ਟਰਸਟ ਬਣਾਇਆ, ਇੱਕ ਆਪਣਾ ਜਿਹੜੇ ਸੰਗਠਨ ਬਣਾਇਆ ਜਿਹਦੇ 'ਚ ਜਿਹੜੇ ਅੱਗਰਵਾਲ ਸਮਾਜ ਦੇ ਲੋਕ ਹੈ ਜਿਹੜੇ, ਉਹਨਾਂ ਨੂੰ ਇੱਕ ਨੁਮਾਇੰਦਗੀ ਦਿੱਤੀ ਹੈ। ਸੋ ਇਸ ਤਰ੍ਹਾਂ ਦਾ ਜਿਹੜੀ ਪੰਜਾਬ ਸਰਕਾਰ ਬੜੇ ਉਚੇਚੇ ਤੌਰ ਤੇ ਯਤਨ ਕਰ ਰਹੀ ਹੈ ਕਿ ਅਸੀਂ ਸਾਰੇ ਭਾਈਚਾਰੇ ਨੂੰ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲੀਏ।
ਅੱਜ ਅਗਰਵਾਲ ਭਾਈਚਾਰੇ ਨੂੰ ਕੀ ਸੰਦੇਸ਼ ਦੇ ਕੇ ਜਾ ਰਹੇ ਹੋ?
ਬਿਲਕੁਲ ਜੀ, ਸਾਰਿਆਂ ਨੂੰ ਅੱਗੇ ਵੱਧ ਕੇ ਇੱਕ ਸਮਾਜਿਕ ਜੋ ਮਹਾਰਾਜਾ ਅਗਰਸੈਨ ਜੀ ਨੇ ਉਹ ਸਮਾਜ ਸੁਧਾਰ ਦੀ ਲਹਿਰ ਚਲਾਈ ਸੀ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਜਿਹੜੇ ਨਾਲ ਦੇ ਸਾਥੀ ਨੇ, ਜਿਹੜੇ ਕੋਈ ਆਰਥਿਕ ਤੌਰ ਤੇ ਕਮਜ਼ੋਰ ਨੇ, ਜਿਹੜੇ ਬੱਚੇ ਹੈ, ਕਈ ਵਾਰ ਉਹ ਪੜ੍ਹਾਈ ਨਹੀਂ ਕਰ ਸਕਦੇ, ਕੋਈ ਇਲਾਜ ਨਹੀਂ ਕਰਾ ਸਕਦੇ, ਉਹਨਾਂ ਦਾ ਉਹੀ ਪ੍ਰਥਾ ਦੇ ਮੁਤਾਬਕ ਜਿਵੇਂ ਪੁਰਾਣੇ ਸਮੇਂ 'ਚ ਉਹਨਾਂ ਨੇ ਇੱਕ ਇੱਟ ਤੇ 1 ਰੁਪਿਆ ਦੇਣ ਦੀ ਪ੍ਰਥਾ ਚਲਾਈ ਸੀ, ਤੁਸੀਂ ਵੀ ਆਪਣੇ ਉਹਨਾਂ ਭਰਾਵਾਂ ਦੀ, ਉਹਨਾਂ ਭੈਣਾਂ ਦੀ ਬਾਂਹ ਫੜੋ ਤਾਂ ਜੋ ਆਪਾਂ ਉਹਨਾਂ ਨੂੰ ਇੱਕ ਸਮਾਜ 'ਚ ਇੱਕ ਚੰਗਾ ਤੇ ਇੱਜ਼ਤਦਾਰ ਜਿਹੜਾ ਹੈ ਰੁਤਬਾ ਦੇ ਸਕੀਏ।
ਧੰਨਵਾਦ।
ਅੱਗਰਵਾਲ ਸਭਾ ਦਾ ਜਿਹੜਾ ਪ੍ਰੋਗਰਾਮ ਹੈ ਜੀ, ਅਗਰਸੈਨ ਜਯੰਤੀ ਤੇ ਰੱਖਿਆ ਜਾਂਦਾ ਹੈ ਹਰ ਸਾਲ ਹੀ। ਇਹਦੇ ਵਿੱਚ ਸਾਰਾ ਦੱਸਦੇ ਨੇ ਕਿ ਅੱਗਰਵਾਲ ਨੂੰ ਜਿਹੜਾ ਹੈਗੀ ਹੈ ਜੋ ਵੀ ਸਕੀਮ ਦਿੱਤੀਆਂ ਜਾ ਰਹੀਆਂ, ਜਿਵੇਂ ਹੁਣ ਸਾਡੇ ਪ੍ਰਧਾਨ ਇੱਕ ਆਏ ਨੇ ਹਿਸਾਰ ਤੋਂ, ਉਹਨਾਂ ਨੇ ਦੱਸਿਆ ਕਿ ਜਿਵੇਂ ਬ੍ਰਿਧ ਆਸ਼ਰਮ ਵੀ ਉੱਥੇ ਨੇ, ਕੰਨਿਆਵਾਂ ਦੇ ਵਿਆਹ ਕਰਵਾਉਣੇ ਨੇ, ਅੱਗਰਵਾਲ ਮੁੰਡੇ ਕੁੜੀਆਂ ਦੇ ਵਿਆਹ ਕਰਵਾਉਣੇ ਨੇ, ਉਹ ਸਾਰੇ ਹੀ ਹੈਗਾ ਫ੍ਰੀ ਆਫ ਕਾਸਟ ਅੱਗਰਵਾਲ ਸਭਾ ਜੋ ਹੈ ਉਹ ਕਰਵਾ ਰਹੀ ਹੈ। ਤੇ ਬ੍ਰਿਧ ਆਸ਼ਰਮ ਜਾਣ ਦੀ ਪੇਰੈਂਟਸ ਨੂੰ ਲੋੜ ਨਹੀਂ, ਉੱਥੇ ਖੁੱਲੇ ਹੋਏ ਨੇ। ਜਿਹੜੇ ਵੀ ਪੇਰੈਂਟਸ ਦੀ ਕੋਈ ਸੇਵਾ ਨਹੀਂ ਹੋ ਰਹੀ, ਉੱਥੇ ਆ ਕੇ ਉਹ ਰਹਿ ਸਕਦੇ ਨੇ। ਪਰ ਇਹ ਹੈ ਕਿ ਜੇ ਅੱਗਰਵਾਲ ਸਭਾ ਨੂੰ ਅਸੀਂ ਅੱਗੇ ਹੋਰ ਵਧਾਉਣਾ ਚਾਹੁੰਦੇ ਹਾਂ, ਲੇਡੀਜ਼ ਨੂੰ ਵੀ ਅੱਗੇ ਆਉਣਾ ਪਊਗਾ। ਇਸ ਕਰਕੇ ਸਾਨੂੰ ਇਹ ਸੁਭਾਗਿਆ ਮਿਲਿਆ ਕਿ ਅੱਗਰਵਾਲ ਲੇਡੀਜ਼ ਸਭਾ ਬੁਢਲਾਡੇ 'ਚ ਵੀ ਬਣਾਈ ਗਈ ਹੈ ਤੇ ਉਹਦਾ ਅਸੀਂ ਜਿੰਨਾ ਹੋ ਸਕਦਾ ਉਨਾ ਅਸੀਂ ਸੇਵਾ ਨਿਭਾ ਰਹੇ ਹਾਂ। Thank you.
ਮੇਰਾ ਨਾਮ ਜੋਤੀ ਅਗਰਵਾਲ ਹੈ ਜੀ। ਅੱਜ ਅਸੀਂ ਸਾਡੇ ਅਗਰਵਾਲ ਸਭਾ ਵੱਲੋਂ ਜੋ ਪਰਿਵਾਰਿਕ ਮਿਲਨ ਰੱਖਿਆ ਗਿਆ ਜੀ, ਅਸੀਂ ਉਹ ਸਮਾਰੋਹ 'ਚ ਪਹੁੰਚੇ ਹਾਂ ਜੀ। ਸਰ, ਇਹ ਬਹੁਤ ਹੀ ਮਤਲਬ ਕਿ ਪਹਿਲਾਂ ਗੱਲ ਤਾਂ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਕਿ ਅੱਜ ਅਸੀਂ ਅਗਰਵਾਲ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ। ਸਰ, ਇਹ ਬਹੁਤ ਹੀ ਅੱਛੀ ਚੀਜ਼ ਹੈ ਜੋ ਹਰ ਸਾਲ ਬੁਢਲਾਡਾ ਦੇ ਵਿੱਚ ਰੱਖੀ ਜਾਂਦੀ ਹੈ। ਇਹਦੇ ਵਿੱਚ ਜੋ ਵੀ ਸਾਡੇ ਮਸਲੇ ਹੁੰਦੇ ਹੈ ਅਗਰਵਾਲ ਸਭਾ ਨਾਲ ਰਿਲੇਟਡ ਲਗਾ ਲਓ, ਜਾਂ ਅਸੀਂ ਹੋਰ ਕੋਈ ਲੋਕ ਭਲਾਈ ਦੇ ਕੰਮ ਕਰਨੇ ਆ, ਉਹਨਾਂ ਬਾਰੇ ਜੋ ਵੀ ਸੁਝਾਅ ਇੱਕ ਦੂਜੇ ਨੂੰ ਦਿੱਤੇ ਜਾਂਦੇ ਹੈ ਜੀ, ਤਾਂ ਜੋ ਅਸੀਂ ਉਹਨਾਂ ਤੇ ਕੋਈ ਵੀ ਗੌਰ ਕਰ ਸਕੀਏ ਤੇ ਉਹਨਾਂ ਨੂੰ ਸੁਲਝਾ ਸਕੀਏ। ਅਦਰਵਾਈਜ਼ ਸਾਡੇ ਅਗਰੋਹਾ ਧਾਮ ਤੋਂ ਵੀ ਚੀਫ ਗੈਸਟ ਬੁਲਾਏ ਜਾਂਦੇ, ਉਹ ਸਾਨੂੰ ਅਗਰੋਹਾ ਧਾਮ ਦੇ ਵਿੱਚ ਜੋ ਵੀ ਪ੍ਰਚਲਿਤ ਚੀਜ਼ਾਂ ਨੇ, ਜੋ ਸਾਡੇ ਅਗਰਵਾਲ ਸਮਾਜ ਲਈ ਸਾਨੂੰ ਜ਼ਰੂਰੀ ਨੇ, ਉਹਨਾਂ ਬਾਰੇ ਵੀ ਦੱਸਿਆ ਜਾਂਦਾ।
ਹਾਂਜੀ।
ਮਹਾਰਾਜਾ ਅਗਰਸੈਨ ਕੀ ਜੈ। ਅੱਜ ਮਹਾਰਾਜਾ ਅਗਰਸੈਨ ਜਯੰਤੀ ਔਰ ਪਰਿਵਾਰ ਮਿਲਨ ਦਾ ਪ੍ਰੋਗਰਾਮ ਜਿਹੜਾ ਹੈਗਾ, ਉਹ ਬੁਢਲਾਡਾ ਵਿੱਚ ਰੱਖਿਆ ਗਿਆ, ਅੱਗਰਵਾਲ ਵੈਲਫੇਅਰ ਸਭਾ ਬੁਢਲਾਡਾ ਵਿੱਚ। ਤਾਂ ਉਹਦੇ ਵਿੱਚ ਸਾਰੇ ਬੁਢਲਾਡਾ ਦੇ ਤੇ ਹੋਰ ਸਾਡੇ ਕਾਫੀ ਜੋ ਅੱਗਰਵਾਲ ਸਮਾਜ ਦੇ ਸਾਡੇ ਲੀਡਰ ਨੇ, ਜਿਹਦੇ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਅਸ਼ੋਕ ਗਰਗ ਜੀ ਮਾਨਸਾ ਤੋਂ, ਸਾਡੇ ਜ਼ਿਲ੍ਹਾ ਪ੍ਰਧਾਨ ਵਿਨੋਦ ਪੰਮਾ ਜੀ ਔਰ ਸਾਡੇ ਹਿਸਾਰ ਤੋਂ ਅਨੰਤ ਜੀ, ਜੋ ਯਾਨੀ ਕਿ ਵੀ ਰਾਸ਼ਟਰੀ ਯੁਵਾ ਪ੍ਰਧਾਨ ਨੇ, ਤੋਂ ਇਲਾਵਾ ਹੋਰ ਸਾਡੇ ਅਲੱਗ-ਅਲੱਗ ਸੰਸਥਾਵਾਂ ਦੇ ਯਾਨੀ ਕਿ ਜਿਹੜੇ ਹੈਗੇ ਨੇ, ਜਿਵੇਂ ਬੋਹਾ ਤੋਂ ਅੱਗਰਵਾਲ ਸਭਾ, ਮਾਨਸਾ ਤੋਂ ਅੱਗਰਵਾਲ ਸਭਾ, ਹੋਰ ਥਾਵਾਂ ਤੋਂ ਅੱਗਰਵਾਲ ਸਭਾ ਨੇ ਇੱਥੇ ਆ ਕੇ ਭਾਗ ਲਿਆ ਔਰ ਸਭ ਨੇ ਬਹੁਤ ਵਧੀਆ ਤਰੀਕੇ ਨਾਲ ਸਹਿਯੋਗ ਦਿੱਤਾ, ਜਿਹਦੇ ਵਿੱਚ ਸਾਡੇ ਵਿਜੇ ਜੀ ਗੋਇਲ ਸਾਹਿਬ, ਵਕੀਲ ਸਾਹਿਬ ਔਰ ਡਾਕਟਰ ਪਵਨ ਜੀ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਸਾਡੇ ਵਿੱਚ। ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਸਾਰੇ ਹੀ ਸਭ ਦਾ ਅੱਗਰਵਾਲ ਸਭਾ ਦਾ ਵੱਲੋਂ ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਆ ਕੇ ਅੱਜ ਪੂਰਨ ਸਹਿਯੋਗ ਦਿੱਤਾ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜਾ ਅਗਰਸੈਨ ਕੀ ਜੈ। ਪ੍ਰਧਾਨ ਜੀ ਤੋਂ ਕਰਾ ਦਿਓ।
ਹਾਂਜੀ।
ਮੈਂ ਅਸ਼ੋਕ ਗਰਗ, ਸੀਨੀਅਰ ਮੀਤ ਪ੍ਰਧਾਨ, ਅਗਰਵਾਲ ਸਭਾ ਪੰਜਾਬ। ਸਭ ਤੋਂ ਪਹਿਲਾਂ ਸਮੁੱਚੇ ਅਗਰਵਾਲ ਸਮਾਜ ਨੂੰ ਮਹਾਰਾਜਾ ਅਗਰਸੈਨ ਜੀ ਦੀ 5149ਵੀਂ ਜਯੰਤੀ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਖਾਸ ਤੌਰ ਤੇ ਬੁਢਲਾਡਾ ਅਗਰਵਾਲ ਵੈਲਫੇਅਰ ਸਭਾ ਨੂੰ ਉਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮਹਾਰਾਜ ਸਾਹਿਬ ਦੀ ਇਹ ਜਯੰਤੀ ਮਨਾ ਕੇ ਸਾਡੀ ਨਵੀਂ ਜਨਰੇਸ਼ਨ ਹੈ, ਜੋ ਸਾਡੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਉਹਨਾਂ ਦੀਆਂ ਸਿੱਖਿਆਵਾਂ ਤੋਂ ਜਾਣੂ ਕਰਾਉਣ ਲਈ ਇੱਕ ਬਹੁਤ ਵਧੀਆ ਵਿਸ਼ਾਲ ਜੋ ਪ੍ਰੋਗਰਾਮ ਰੱਖਿਆ ਹੈ, ਇਹਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਮੈਂ ਪੰਜਾਬ ਦੀਆਂ ਔਰ ਸਾਰੇ ਦੇਸ਼ ਦੀਆਂ ਸਭਾਵਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਹਰ ਸਾਲ ਅਜਿਹੀਆਂ ਜਯੰਤੀਆਂ ਮਨਾਉਣੀਆਂ ਚਾਹੀਦੀਆਂ ਨੇ ਔਰ ਮਹਾਰਾਜ ਸਾਹਿਬ ਦੇ ਜੋ ਉਹਨਾਂ ਦੇ ਜੀਵਨ ਦੇ ਵਿੱਚ ਸਿੱਖਿਆਵਾਂ, ਆਦੇਸ਼, ਸੰਦੇਸ਼ ਨੇ, ਉਹ ਸਾਡੇ ਬੱਚਿਆਂ ਨੂੰ ਜਾਣੂ ਕਰਵਾਈਆਂ ਜਾਣ।